Sarbjit sangrurvi ਦੀ ਰਚਨਾ। ਤੂੰ ਉਸ ਧਰਮ ਨੂੰ ਤਿਆਗਣ ਦੀ ਓਏ ਗੱਲ ਕਰਦਾ ਹੈਂ, ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ, ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ। ਤੁਸਾਂ ਜਬਰੀ ਮੁਸਲਮ ਬਣਾਉਣ ਲਈ, ਤੁਸਾਂ ਜਬਰੀ ਮੁਸਲਮ ਬਣਾਉਣ ਲਈ ਹਿੰਦੁਸਤਾਨ ਲਹੂ ਲੁਹਾਨ ਕੀਤਾ, ਹਿੰਦੁਸਤਾਨ ਲਹੂ ਲੁਹਾਨ ਕੀਤਾ, ਹਿੰਦੁਸਤਾਨ ਲਹੂ ਲੁਹਾਨ ਕੀਤਾ। ਸੁੱਬਿਆ, ਤੂੰ ਇਹ ਕੀ ਮੰਗ ਕਰਦਾ ਹੈ ਕਿ ਅਸੀਂ ਆਪਣਾ ਧਰਮ ਤਿਆਗ ਦਈਏ, ਜਿਸ ਧਰਮ ਨੇ ਤਿਲਕ ਜੰਜੂ ਦੀ ਰਾਖੀ ਖਾਤਰ ਸਾਡੇ ਦਾਦੇ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ।